ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੋਗਾਵਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇੱਕ ਛੋਟੇ ਫਾਰਮ ਚੋਂ ਆਪਾਂ ਵੀਡੀਓ ਕਵਰ ਕੀਤੀ ਹੈ, ਜਿੱਥੇ ਬਾਈ ਦੀਆਂ ਗਾਈਆਂ ਵੀ ਨੇ ਤੇ ਨਾਲ ਮੱਝਾਂ ਵੀ ਰੱਖੀਆਂ ਹੋਈਆਂ ਤੇ ਕੁਛ ਤਾਂ ਐਚ ਐਫ ਆ ਤੇ ਕੁਛ ਵਿੱਚੋਂ ਕ੍ਰੋਸ ਅੰਗ ਆ। ਇਹਨਾਂ 'ਚ ਜਿਹੜੀ ਆ ਤੁਸੀਂ ਸਾਹੀਵਾਲ ਗਾਂ ਦੇਖ ਰਹੇ ਹੋ, ਇਹ ਬਾਈ ਉਹਨਾਂ ਵੱਲੋਂ ਵਿਕਾਊ ਕੀਤੀ ਗਈ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਜੀ, ਜਗਤਾਰ ਸਿੰਘ ਮੇਰਾ ਨਾਮ ਆ, ਪਿੰਡ ਹੈਗਾ ਚੋਗਾਵਾਂ, ਤਹਿਸੀਲ ਮੋਗਾ, ਜ਼ਿਲ੍ਹਾ ਵੀ ਮੋਗਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਇੱਕ ਸਤੱਤਰ ਬਾਹਠ ਸੱਤ ਚਾਲੀ।
ਠੀਕ ਹੈ ਜੀ, ਆਪਣਾ ਖਾਸ ਦੁੱਧ ਦਾ ਕੰਮ ਹੀ ਆ ਜੀ?
ਹਾਂਜੀ, ਦੁੱਧ ਦਾ ਕੰਮ ਹੈ ਜੀ।
ਠੀਕ ਹੈ ਜੀ। ਜਿਹੜੀ ਆਪਾਂ ਗਾਂ ਬਾਈ ਵਿਕਾਊ ਕੀਤੀ ਆ, ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਦੂਜੇ ਸੂਏ ਆ ਵੈੜ ਜੀ।
ਠੀਕ ਹੈ, ਦੰਦੋ ਜੀ?
ਦੰਦੋਂ ਚੌਗੀ ਆ।
ਮੂੰਹ ਤੋਂ ਚਾਰ ਦੰਦ ਆ। ਠੀਕ ਹੈ ਜੀ। ਸਮਾਂ ਕਿੰਨਾ ਲਊਗੀ ਜੀ ਇਹ?
ਸਮਾਂ ਵੀਹ ਦਿਨ ਲੈ ਜੂਗਾ ਜੀ ਹਜੇ।
ਡੇਟ ਮੁਤਾਬਕ?
ਹਾਂਜੀ, ਡੇਟ ਮੁਤਾਬਕ।
ਬਾਕੀ ਚਲੋ ਇੱਕ ਦੋ ਦਿਨ ਗਾਂਹ ਪਿਛਾਂਹ ਵੀ ਹੋ ਸਕਦੇ ਆ।
ਹੂੰ ਹਾਂ,
ਤੇ ਬਾਈ ਕਿਹੜੇ ਸੀਮਨ ਤੋਂ ਗੱਭਣ ਆ ਜੀ ਇਹ?
ਇਹ ਸੈਕ ਦੇ ਤੋਂ ਗੱਭਣ ਆ ਜੀ। ਹਾਂ ਹਾਂਜੀ, ਰਿਕਾਰਡ ਮਿਲ ਜੂਗਾ।
ਸੇ ਰਿਕਾਰਡ ਮਿਲ ਜੂ ਉਹਦਾ ਜੀ? ਠੀਕ ਹੈ ਜੀ। ਤੇ ਪਹਿਲੇ ਸੂਏ ਬਾਈ ਇਹਨੇ ਕਿੰਨਾ ਕੁ ਦੁੱਧ ਪਾਇਆ ਜੀ?
ਇਹ ਸੋਲਾਂ ਸਤਾਰਾਂ ਲੀਟਰ ਵੀਰੇ ਦਿੱਤਾ ਪਹਿਲੇ ਸੂਏ ਦਾ।
ਪਹਿਲੇ ਸੂਏ।
ਹਾਂ
ਜਾਊ ਬਾਈ ਐਗਤੀਆਰ ਵੀਹ ਪਲੱਸ ਜੀ?
ਹਾਂ, ਇਹ ਤਾਂ ਦੇਖੋ ਜੀ ਹੁਣ ਝਾਕ ਤਾਂ ਹੈਗੀ ਆ।
ਬਾਕੀ ਸੇਵਾ ਦੇ ਸਿਰ ਤੇ ਆ ਜੀ। ਹਾਂ, ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ। ਮੂਹਰਲੇ ਪਾਸੇ ਹੋ ਜਾਓ ਜੀ, ਆਪਾਂ ਦਿਖਾ ਚੈੱਕ ਕਰਾ ਦੇਗੇ ਜੀ। ਸੋਹਣੇ ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ, ਫੋੜ ਸ਼ੰਕ ਕੋਈ ਵੀ ਨਹੀਂ ਜੀ।
ਇਹ ਮੂਹਰੋਂ ਫੜ ਲੱਗਾ, ਹੌਲੀ ਹੌਲੀ ਤੋਰ ਦੇ।
ਵਜਨ ਵਜੂਦ ਪੂਰਾ ਚੰਗਾ। ਵੀਰੇ ਮਸ਼ੀਨ ਤੇ ਚਵਾਈ ਹੁੰਦੀ ਸੀ ਕਿ ਹੱਥੀ ਜੀ?
ਮਸ਼ੀਨ ਤੇ ਚਵਾਈ ਹੁੰਦੀ ਸੀ, ਜਿਵੇਂ ਮਰਜ਼ੀ ਕਰ ਲਓ, ਸਾਊ ਬਹੁਤ ਆ।
ਠੀਕ ਹੈ ਜੀ। ਠੀਕ ਹੈ, ਠੰਡੀ ਸੀਲ ਪੂਰੀ ਹੈ ਜੀ।
ਹਾਂ ਹਾਂ, ਠੰਡੀ ਸੀਲ ਆ ਪੂਰੀ, ਮਸ਼ੀਨ ਤੇ ਕਰ ਲਓ, ਹੱਥੀਂ ਕਰ ਲਓ, ਆਪਣੀ ਤਾਂ ਮਸ਼ੀਨ ਤੇ ਲਾਈ ਵੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਬਾਈ ਦੇ ਸਾਰੇ ਪਸ਼ੂ ਬੱਝੇ ਹੀ ਹੋਏ ਆ ਜੀ। ਥੋੜਾ ਸਮਾਂ ਹੀ ਬਾਈ ਦੱਸਦਾ ਕਿ ਇੱਥੇ ਆਪਾਂ ਖੁੱਲੇ ਛੱਡਦੇ ਆ ਜੀ। ਕੱਲੀ ਕੱਚੀ ਕੱਚੀ ਆ ਜੀ। ਅੱਜ ਤੁਹਾਨੂੰ ਭਾਅ ਚ ਮਿਲ ਜਾਣੀ ਆ। ਜਿੱਦੇ ਕਰਮ ਵਾਲੀ ਤਿਆਰ ਹੋ ਗਈ, ਉਹਦੇ ਦੀ ਡਿਮਾਂਡ ਉਹਦੇ ਹੋਊਗੀ। ਬਾਕੀ ਦੁੱਧ ਕਰਮ ਵਾਲੀ ਨੂੰ ਬਾਹਲਾ ਨਹੀਂ ਤਾਂ ਅਠਾਰਾਂ ਵੀਹ ਕਿਲੋ ਦੇਣ ਦਾ ਹੱਕ ਹੀ ਆ। ਬਾਕੀ ਸੇਵਾ ਦੇ ਸਿਰ ਤੇ ਆ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਚੰਗੇ ਸੀਮਨ ਤੋਂ ਗੱਭਣ ਆ, ਕੋਈ ਗੱਲ ਨਹੀਂ, ਛੱਡ ਦਿਓ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਫੋਨ ਤੇ ਕਰਾਂਗੇ ਬਾਈ ਜੀ।
ਫੋਨ ਤੇ ਕਰ ਲਾਂਗੇ।
ਹਾਂਜੀ।
ਠੀਕ ਹੈ ਜੀ। ਡਿਮਾਂਡ ਬਾਈ ਕਹਿੰਦਾ ਆਪਾਂ ਇਹਦੀ ਫੋਨ ਤੇ ਕਰ ਲਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।